ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਇੱਕ ਤੇ ਐਸੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆ ਗੁਰੂ ਸਾਹਿਬ ਦਾ ਕਾਨਕੋਟ ਸ਼ੁਕਰਿਆ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ ਨਾ ਸਾਨੂੰ ਮਾਨਸਕਾਰ ਦਿੱਤਾ ਤੇ ਪਹਿਲਾਂ ਵੀ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਚ ਵੀ ਬਹੁਤ ਵੱਡੀ ਸਪੋਰਟ ਕੀਤੀ ਉਹਦੇ ਵਾਸਤੇ ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਬਾਕੀ ਦੂਸਰਾ ਜਿਹੜਾ ਵਿਸ਼ਵਾ ਉਹ ਦੋ ਚਾਰ ਬੇਨਤੀਆਂ ਨਾਲ ਦੇ ਚਰਨਾਂ 'ਚ ਕਰਨ ਵਾਤੇ ਆ ਕਿ ਸਰੋਣੀ ਕਮੇਟੀ ਦੀਆਂ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹਫਤਾ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ ਕੋਈ ਗੁਰਸਿੱਖ ਮੋੜ ਤੋਂ ਵਾਂਝਾ ਨਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਕਿਹੜੇ ਬੰਦੇ ਨੂੰ ਇੱਥੇ ਇਹ ਕੋਈ ਪੂਰਨ ਜਿਹੜਾ ਕੌਮ ਪ੍ਰਸਤ ਬੰਦਾ ਹੋਵੇ ਜਿਹੜਾ ਨਿਜਵਾਦ ਹਉਮੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹ ਉਹ ਜਿਹਾਂ ਬੰਦੇ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਛਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਮੇਰਾ ਖਿਆਲ ਇਹ ਹੁਣ ਆਵਾਜ਼ ਨੂੰ ਦੁਬਾਰਾ ਨਾ ਹੀ ਹਵਾ ਦੀਏ ਕਿਉਂਕਿ ਕੰਗਣਾ ਰੋਣਾ ਉਹਦਾ ਜਿਹੜਾ ਸ਼ੁਰੂ ਤੋਂ ਹੀ ਜੋ ਕਿਸਾਨ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਵੀ ਉਹਨੂੰ ਮੌਕਾ ਮਿਲਦਾ ਸਾਡੀਆਂ ਧੀਆਂ ਭੈਣਾਂ ਨੂੰ ਉਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਬਲਫ ਜੁਨੇ ਵਰਤੇ ਕਿ ਮੇਰੇ ਖਿਆਲ ਅਕਿ ਇਹੋ ਜੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜੇ ਬੰਦਿਆਂ ਨੂੰ ਸਗੋਂ ਨੋਟਿਸ ਨਹੀਂ ਲੈਣਾ ਚਾਹੀਦਾ ਨਹੀਂ ਮੇਰੇ ਖਿਆਲ ਤੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ 'ਚ ਬਹੁਤ ਵੱਡਾ ਵਾਦ-ਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ ਅਸਾਰ ਸੀਗੇ ਕਾਲੀ ਮੰਤਰੀ ਨੂੰ ਤਾਲੂਕੀ ਤਾਕਤ ਸੋ ਕਾਲਤਾ ਸਾਹਿਬ ਨੇ ਉਹਦੀ ਕੀਤੀ ਜਿਸ ਕੋ ਵੀ ਸਵੇ ਨਹੀ ਮੇਰਾ ਖਿਆਲ ਹੈ ਜੀ ਅਕਾਲ ਤਖਸਾ ਨੇ ਬਹੁਤ ਲੇਟ ਉਹਨਾਂ ਨੂੰ ਤਲਬ ਕੀਤਾ ਉਹਨਾਂ ਨੂੰ ਜਦੋਂ ਉਹ ਗਲਤੀਆਂ ਕਰ ਰਿਹਾ ਸੀ ਜਦੋਂ ਕੌਮ ਨਾਲ ਧਰੋਖ ਮਾਰ ਰਿਹਾ ਸੀ ਉਦੋਂ ਹੀ ਉਹਨਾਂ ਨੂੰ ਤਲਬ ਕਰਕੇ ਉਹਨਾਂ ਨੂੰ ਉਦੋਂ ਹੀ ਰੋਕਣਾ ਚਾਹੀਦਾ ਸੀ ਜਦੋਂ ਜੇ ਫਿਰ ਵੀ ਕੀਤਾ ਤੇ ਮੇਰਾ ਖਿਆਲ ਕੋ ਸਾਰੇ ਉਹ ਭਾਗੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਕੋ ਬਾਕੀ ਲੀਡਰਸ਼ਿਪ ਨੂੰ ਮੰਤਰੀਆਂ ਤੋਂ ਇਲਾਵਾ ਵੀ ਜਿਹੜੀ ਲੀਡਰਸ਼ਿਪ ਸੀਗੀ ਜਿਹੜੀ ਉਹਨਾਂ ਦੇ ਹਾਂ ਚ ਹਾਂ ਮਿਲਾਉਂਦੀ ਰਹੀ ਉਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਜੀ ਅਕਾਲ ਤਖਸਾ ਨੇ ਕਿ ਕਰ ਪਈਆਂ ਨੇ ਇੱਕ ਇਹ ਪਾਰਟੀ ਜਿਹੜੀ ਆ ਅਕਾਲੀ ਦਲ ਬਹੁਤ ਸਿੱਖ ਇਤਿਹਾਸ ਚ ਇਹਦਾ ਬੜਾ ਵੱਡਾ ਯੋਗਦਾਨ ਸੀ ਸਾਡੀ ਇੱਕ ਖੇਤਰੀ ਪਾਰਟੀ ਸੀ ਸਾਡੀ ਕੌਮ ਦੀ ਹਰ ਇੱਕ ਜਗ੍ਹਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਚ ਜਦੋਂ ਕੋਈ ਸਾਡੇ ਕੋਈ ਮਸੀਬਤ ਆਉਂਦੀ ਸੀ ਸਾਡੇ ਨਾਲ ਖੜਦੀ ਸੀ ਤੇ ਸਾਡੇ ਹਿੱਤਾਂ ਦੀ ਉਹਨਾਂ ਨੇ ਬੜੀ ਵੱਡੀਆਂ ਲੜਾਈਆਂ ਲੜੀਆਂ ਪੰਜਾਬੀ ਸੂਬਾ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਦਾ ਪਰ ਜਦੋਂ ਇੱਕ ਇੱਕ ਪਰਿਵਾਰ ਦੇ ਕਬਜ਼ੇ ਚ ਆ ਗਈ ਮੇਰੇ ਖਿਆਲੋਂ ਅਕਾਲੀ ਦਲ ਨਹੀਂ ਉਹ ਕਾਲੀ ਦਾਲ ਹੀ ਬਣ ਕੇ ਰਹਿ ਗਿਆ ਬਾਦਲ ਦਾਲ ਬਣ ਕੇ ਰਹਿ ਗਿਆ ਇਸ ਕਰਕੇ ਅਕਾਲੀ ਦਲ ਨੂੰ ਦੁਬਾਰਾ ਸਿਰਜੀ ਕਰਨ ਦੀ ਬਹੁਤ ਵੱਡੀ ਲੋੜ ਆ ਉਹ ਤੇ ਅਸੀਂ ਵੀ ਚਾਹੁੰਦੇ ਆ ਕਿ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰ ਸਕਦੀ ਹੋਵੇ ਉਹਦੀ ਬਹੁਤ ਵੱਡੀ ਜ਼ਰੂਰਤ ਉਹਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਬਤੋਂ ਇਹ ਜਿਹੜੀ ਕਿ ਖੇਤਰੀ ਧਿਰ ਜਿਹੜੀ ਆ ਉਹ ਬਾਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਪੰਜਾਬ ਦਾ ਇਨਸਾਫ ਨਹੀਂ ਕਰ ਸਕਦੀਆਂ ਉਹ ਪੰਜਾਬ ਨਾਲ ਧੱਕਾ ਹੀ ਕਰਦੀਆਂ ਹਮੇਸ਼ਾ ਇਸ ਵਾਸਤੇ ਬਹੁਤ ਇੱਕ ਪੰਜਾਬੀ ਜਾਂ ਆਪਣੇ ਸਿੱਖ ਜਿਹੜੀ ਪੰਜਾਬ ਦੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਆ ਕਿ ਜਿਹੜੀ ਆਪਣੇ ਸਾਰੇ ਹੱਕਾਂ ਹਕੂਕਾਂ ਨੂੰ ਬਰਕਰਾਰ ਰੱਖ ਸਕੇ ਇਹ ਚੱਲ ਰਹੀ ਹੈ ਸੰਕਟਨਾ ਸਲਾਮ ਅਸ਼ਵਰਾ ਚੱਲ ਰਿਹਾ ਹੈ ਜਗਾ ਜਗਾ ਲੋਕਾਂ ਦੀ رائے ਲੈ ਰਹੇ ਹਾਂ ਕਿ ਇਹ ਕੀ ਹੋਣਾ ਚਾਹੀਦਾ ਉਹ ਜੋ ਸੰਕਟਾਂ ਦਾ ਸਾਂਝਾ ਫੈਸਲਾ ਹੋਊਗਾ ਉਹਦੇ ਅਨਸਾਰ ਹੀ ਅਸੀਂ ਕੋਈ ਫੈਸਲਾ ਕਰਾਂਗੇ ਇਹ ਲੈਕਚਰ ਆ ਰਹੇ ਉਹਨਾਂ ਦੇ ਬਲਗਲ ਕੈਂਡੀਡੇਟ ਕੌਨਸਟ ਦੇ ਖਾਲਸਾ ਜੀ ਬਲਗਲ ਕੀਤਾ ਜਾ ਰਿਹਾ ਹੈ ਸਾਡੇ ਆਪਣੇ ਦੂਸਰੇ ਪਾਰਟੀ ਚਲੇ ਜਿਹੜੇ ਚੀਜ਼ ਹੋਏ ਜਿਹਦਾ ਸਾਹਿਬ ਜੀ ਵੀ ਇਹ ਤਾਂ ਉਹਦੇ ਪੱਜੇ ਅਨਾਉਂਸਮੈਂਟ ਕਰ ਕੀ ਤਾਂ ਲੱਗਦਾ ਗਲਤ ਨਹੀਂ ਹੋ ਰਿਹਾ ਨਹੀਂ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਨਬੇ ਕੇ ਇੱਕ ਹੀ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ ਮਰ ਮੇਰੇ ਖਿਆਲ ਆ ਕਿ ਜਿਹੜੀ ਆਪਤਾ ਪਈ ਹੈ ਚੰਗੀ ਨਹੀਂ ਸਦੀ ਕੌਮ ਲਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਈ ਇਹ ਚੀਜ਼ ਹੈ ਕੋਈ ਸਾਂਝਾ ਉਮੀਦਵਾਰ ਦੇਣ ਦੀ ਲੋੜ ਹੈ